ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਆ ਜਿਹੜੀ ਪੰਜ ਇੰਚੀ ਗ੍ਰਾਈਂਡਰ ਤੋਂ ਆਪਾਂ ਲੋਹਾ ਕੱਟਣ ਵਾਲੀ ਮਸ਼ੀਨ ਤਿਆਰ ਕੀਤੀ ਹੈ, ਇਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਤੁਹਾਨੂੰ ਮੈਂ ਚਲਾ ਕੇ ਦਿਖਾਊਂਗਾ। ਬਾਈ ਇਹ ਜਿਹੜੀ ਮਸ਼ੀਨ ਆ ਮੈਂ ਤਿਆਰ ਕੀਤੀ ਹੈ, ਬਹੁਤ ਵਧੀਆ ਤਿਆਰ ਹੋ ਗਈ ਆ। ਲੋਹੇ ਨੂੰ ਇਹ ਪੂਰਾ ਗੁਣੀਏ ਦੇ ਵਿੱਚ ਕੱਟਦੀ ਆ। ਇਹਦੀ ਪਹਿਲੀ ਵੀਡੀਓ ਆ ਚੁੱਕੀ ਆ ਸੱਤ ਦਿਨ ਪਹਿਲਾਂ, ਉਹਦੇ ਵਿੱਚ ਮੈਂ ਇਹ ਮਸ਼ੀਨ ਤਿਆਰ ਕੀਤੀ ਸੀ, ਬਰੀਕੀ ਦੇ ਨਾਲ ਉਹਦੇ ਵਿੱਚ ਕੰਮ ਕੀਤਾ ਸੀਗਾ ਤੇ ਉਸ ਵੀਡੀਓ ਦੇ ਲਾਸਟ ਵਿੱਚ ਮੈਂ ਲੋਹਾ ਕੱਟ ਕੇ ਵੀ ਦਿਖਾਇਆ ਸੀ ਤੇ ਨਾਲ ਹੀ ਮੈਂ ਕਿਹਾ ਸੀ ਕਿ ਬਾਈ ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਰੰਗ ਕਰਨਾ ਹੈ ਤੇ ਰੰਗ ਕਰਨ ਦੇ ਵਿੱਚ ਤਿੰਨ ਚਾਰ ਦਿਨ ਨਿਕਲ ਹੀ ਜਾਣੇ ਆ, ਕਿਉਂਕਿ ਰੰਗ ਜੇ ਆਪਾਂ ਕਰ ਦਈਏ ਤਾਂ ਉਹਨੂੰ ਸੁੱਕਣ ਦੇ ਵਿੱਚ ਵੀ ਦਿਨ ਲੱਗ ਜਾਂਦੇ ਆ। ਜੇ ਆਪਾਂ ਇੱਕਦਮ ਰੰਗ ਕਰਕੇ ਇਹਦੇ ਤੋਂ ਕੰਮ ਲਾਵਾਂਗੇ ਤਾਂ ਰੰਗ ਖਰਾਬ ਹੋ ਜਾਊਗਾ। ਤੇ ਬਸ ਉਹੀ ਰੰਗ ਕਰਨ ਤੋਂ ਬਾਅਦ ਪੂਰੇ ਸੱਤ ਦਿਨ ਨਿਕਲ ਗਏ। ਚਲੋ ਆਜੋ ਹੁਣ ਆਪਾਂ ਗੱਲ ਕਰਦੇ ਹਾਂ ਬਾਈ ਇਸ ਮਸ਼ੀਨ ਬਾਰੇ ਕਿ ਇਹ ਮਸ਼ੀਨ ਕਿਹਦੇ ਲਈ ਸਹੀ ਹੈ, ਕਿਹਦੇ ਲਈ ਸਹੀ ਨਹੀਂ ਹੈਗੀ। ਜਿਵੇਂ ਵੱਡੀਆਂ ਵਰਕਸ਼ਾਪਾਂ ਵਾਲੇ ਉਹਨਾਂ ਵਾਸਤੇ ਤਾਂ ਬਈ ਜਿਹੜੀ ਮਸ਼ੀਨ ਬਣੀ ਬਣਾਈ ਆਉਂਦੀ ਆ ਉਹੀ ਕਾਮਯਾਬ ਹੈ, ਕਿਉਂਕਿ ਉਹਦੇ ਤੇ ਚੌਦਾਂ ਇੰਚ ਦਾ ਬਲੇਡ ਚੜ੍ਹਦਾ। ਤੇ ਜਿਹੜੀ ਇਹ ਆਪਾਂ ਗ੍ਰਾਈਂਡਰ ਤੋਂ ਮਸ਼ੀਨ ਤਿਆਰ ਕੀਤੀ ਹੈ, ਜਿਵੇਂ ਮੈਂ ਛੋਟੇ ਛੋਟੇ ਕੰਮ ਕਰਦਾ, ਬਰੀਕੀ ਬਰੀਕੀ ਆਪਾਂ ਲੋਹਾ ਕੱਟਣਾ ਹੁੰਦਾ, ਮੇਰੇ ਲਈ ਬਹੁਤ ਫਾਇਦੇਮੰਦ ਹੈ, ਇਸ ਕਰਕੇ ਮੈਂ ਇਹ ਤਿਆਰ ਕੀਤੀ ਹੈ। ਮੇਰੇ ਕੋਲੇ ਦੋ ਤਿੰਨ ਗ੍ਰਾਈਂਡਰ ਪਏ ਸੀਗੇ ਪੰਜ ਇੰਚੀ ਦੇ, ਮੈਂ ਕਿਹਾ ਨਾਲੇ ਤਾਂ ਆਪਣਾ ਜੁਗਾੜ ਲੱਗ ਜੂਗਾ, ਨਾਲੇ ਆਪਣੇ ਕੋਲੇ ਇੱਕ ਸੰਦ ਤਿਆਰ ਹੋ ਜੂਗਾ ਜਿੱਥੋਂ ਆਪਾਂ ਕੰਮ ਲੈਣਾ। ਇਹਦੇ ਉੱਤੇ ਬਈ ਜਿਹੜਾ ਆਪਾਂ ਬਲੇਡ ਚੜਾਇਆ ਉਹ ਹੈਗਾ ਚੌਦਾਂ ਇੰਚੀ ਬਲੇਡ ਆ, ਚੌਦਾਂ ਇੰਚੀ ਦਾ ਇਹਦੇ ਤੇ ਨਿਸ਼ਾਨ ਬਣਿਆ ਹੋਇਆ। ਤੇ ਇਹ ਆਪਾਂ ਬਈ ਇਹਦੇ ਤੇ ਚੜ੍ਹਦਾ ਕੀਤਾ ਸਾਢੇ ਦਸ ਕਹਿ ਲਓ ਜਾਂ ਪੌਣੇ ਗਿਆਰਾਂ ਕਹਿ ਲਓ, ਇੰਨਾ ਆਪਾਂ ਨੂੰ ਇਹ ਕੱਟ ਕੇ ਤੇ ਚੜਾਉਣਾ ਪਊਗਾ। ਜਿਹੜਾ ਉੱਤੇ ਗ੍ਰਾਈਂਡਰ ਦਾ ਆਪਾਂ ਢਾਪਾ ਤਿਆਰ ਕੀਤਾ ਨਾ, ਇਹਦੇ ਹਿਸਾਬ ਨਾਲ ਹੀ ਇਹ ਤੇ ਬਲੇਡ ਚੜੂਗਾ। ਵੈਸੇ ਜ਼ਿਆਦਾ ਵੱਡਾ ਆਪਾਂ ਇਹ ਤੇ ਚੜਾਉਣਾ ਵੀ ਨਹੀਂ, ਉਹਦੇ ਨਾਲ ਖਤਰਾ ਹੋ ਸਕਦਾ, ਕਿਉਂਕਿ ਇਹਦੇ ਜਿਹੜੇ ਨਟ ਹੁੰਦੇ ਆ, ਆਹ ਵਾਸ਼ਲਾਂ ਹੁੰਦੀਆਂ, ਛੋਟੀਆਂ ਹੁੰਦੀਆਂ, ਇਹਦੇ ਨਾਲ ਜਿਹੜੀ ਪਕੜ ਆ ਉਹ ਘੱਟ ਬਣਦੀ ਹੈ। ਆਪਾਂ ਧਿਆਨ ਰੱਖਣਾ ਕਿ ਦਸ ਇੰਚ ਤੋਂ ਵੱਡਾ ਬਲੇਡ ਨਹੀਂ ਚੜਾਉਣਾ। ਆਹ ਤੁਸੀਂ ਦੇਖ ਸਕਦੇ ਬਈ ਮੇਰੇ ਕੋਲੇ ਇਹ ਪੂਰੀਆਂ ਸੱਤ ਡਿਸਕਾਂ, ਡਿਸਕਾਂ ਕਹਿ ਲਓ ਜਾਂ ਬਈ ਲੋਹਾ ਕੱਟਣ ਵਾਲੇ ਬਲੇਡ ਕਹਿ ਲਓ। ਇਹ ਚੌਦਾਂ ਇੰਚੀ ਬਲੇਡ ਦੀ ਛੋਟੇ ਪੀਸ ਹੋਏ ਵੇ ਆ, ਜਿਵੇਂ ਵਰਕਸ਼ਾਪਾਂ ਵਾਲੇ ਚੌਦਾਂ ਇੰਚੀ ਬਲੇਡ ਚਾੜ ਲੈਂਦੇ ਆ ਤੇ ਇੱਥੇ ਜਾ ਕੇ ਯਾਨੀ ਕਿ ਇਹ ਹੋਊਗਾ ਛੇ ਇੰਚੀ ਬਲੇਡ ਹੋਊਗਾ, ਇੱਥੇ ਜਾ ਕੇ ਉਹਨਾਂ ਕੋਲੇ ਇਹ ਬਲੇਡ ਕੰਮ ਕਰਨਾ ਛੱਡ ਦਿੰਦੇ ਆ ਤੇ ਉਹ ਲਾਹ ਦਿੰਦੇ ਆ। ਮੈਂ ਵਰਕਸ਼ਾਪਾਂ ਤੋਂ ਇਹ ਲਿਆ ਸੀ, ਵਾਧੂ ਵਧੇ ਵੇ ਬਲੇਡ ਆ ਇਹ, ਤੇ ਇਹਨਾਂ ਤੋਂ ਵੀ ਆਪਾਂ ਕੰਮ ਲੈ ਸਕਦੇ ਆ, ਇਹ ਵਧੀਆ ਕੰਮ ਕਰਦੇ ਆ। ਤੇ ਵੈਸੇ ਹੀ ਬਸ ਮੈਂ ਇਹਦੇ ਤੇ ਆ ਵੱਡਾ ਬਲੇਡ ਚੜਾ ਕੇ ਦੇਖਣਾ ਸੀਗਾ ਕਿ ਇਹ ਵਧੀਆ ਕੰਮ ਕਰਦਾ, ਕੋਈ ਡਹਿਕ ਤਾਂ ਨਹੀਂ ਦਿੰਦਾ, ਤੇ ਇਹ ਬਹੁਤ ਵਧੀਆ ਰਿਹਾ। ਇਸ ਮਸ਼ੀਨ ਦੇ ਨਾਲ ਬਈ ਆਪਾਂ ਜਿਹੜਾ ਲੋਹਾ ਸਿੱਧਾ ਗੁਣੀਆਂ ਵਿੱਚ ਕੱਟ ਸਕਦੇ ਹਾਂ ਤੇ ਨਾਲ ਹੀ ਆਪਾਂ ਇਹਨੂੰ ਟੇਪਰ ਯਾਨੀ ਕਿ ਡਿਗਰੀ ਦੇ ਵਿੱਚ ਵੀ ਆਪਾਂ ਕੱਟ ਸਕਦੇ ਹਾਂ, ਜਿਵੇਂ ਪੰਤਾਲੀ ਡਿਗਰੀ ਕਹਿ ਲਓ, ਪੈਂਤੀ ਕਹਿ ਲਓ, ਪੱਚੀ ਕਹਿ ਲਓ, ਪੰਦਰਾਂ, ਉਹ ਜਿੰਨੇ ਵੀ ਹਿਸਾਬ ਨਾਲ ਆਪਾਂ ਕੱਟਣਾ ਉਸ ਹਿਸਾਬ ਨਾਲ ਮੈਂ ਇਹਨੂੰ ਸੈੱਟ ਕੀਤਾ ਹੋਇਆ। ਤੁਸੀਂ ਨੇੜੇ ਆ ਕੇ ਦੇਖੋ, ਇੱਥੇ ਤੁਸੀਂ ਦੇਖ ਸਕਦੇ ਵੀ ਮੇਰੇ ਨਿਸ਼ਾਨ ਲਾਏ ਹੋਏ ਆ। ਜਿਹੜਾ ਸਭ ਤੋਂ ਲਾਸਟ ਵਾਲਾ ਨਿਸ਼ਾਨ ਆ ਇਹ ਹੈਗਾ ਪੰਤਾਲੀ ਡਿਗਰੀ ਦਾ, ਇਹ ਤੋਂ ਬਾਅਦ ਪੈਂਤੀ ਦਾ, ਪੱਚੀ ਦਾ, ਪੰਦਰਾਂ ਦਾ, ਤੇ ਇੱਥੇ ਤੁਸੀਂ ਦੇਖ ਸਕਦੇ ਆ ਆਹ ਹੈਗਾ ਪੰਜ ਦਾ। ਤੇ ਥੋੜਾ ਜਿਹਾ ਆਪਾਂ ਇਹਨੂੰ ਸਾਈਡ ਤੇ ਹਟਾਉਂਦੇ ਆ ਤੇ ਆਹ ਤੁਸੀਂ ਇੱਥੇ ਜਿਹੜਾ ਨਿਸ਼ਾਨ ਦੇਖ ਰਹੇ ਹੋ ਇਹ ਸਿੱਧਾ ਜ਼ੀਰੋ ਡਿਗਰੀ ਦਾ, ਇੱਥੇ ਜਿਹੜਾ ਲੋਹਾ ਉਹ ਪੂਰਾ ਗੁਣੀਆਂ ਦੇ ਵਿੱਚ ਕੱਟਿਆ ਜਾਊਗਾ। ਬਾਕੀ ਇਹ ਖਤਰੇ ਵਾਲੇ ਕੰਮ ਤੋਂ ਆਪਾਂ ਬਾਹਰ ਰੱਖਿਆ ਬਈ, ਇੱਥੇ ਵਾਸ਼ਲਾਂ ਲਾ ਕੇ ਨਾ ਸਪਰਿੰਗਾਂ ਨੂੰ ਪੂਰਾ ਟਾਈਟ ਕਰ ਲਿਆ ਤਾਂ ਕਿ ਨਿਕਲ ਨਾ ਜਾਣ ਪੂਰਾ। ਜਾਣੀ ਕਿ ਬਈ ਇਸ ਗ੍ਰਾਈਂਡਰ ਨੂੰ ਨਾ, ਇਸ ਮਸ਼ੀਨ ਨੂੰ ਕਹਿ ਲਓ ਆਪਾਂ ਪੂਰਾ ਧਿਆਨ ਦੇ ਵਿੱਚ ਰੱਖ ਕੇ ਬਣਾਇਆ। ਤੇ ਹੁਣ ਬਈ ਟਾਈਮ ਹੈ ਇਸ ਮਸ਼ੀਨ ਨੂੰ ਚਲਾ ਕੇ ਦਿਖਾਉਣ ਦਾ ਤੇ ਤੁਹਾਨੂੰ ਲੋਹਾ ਕੱਟ ਕੇ ਦਿਖਾਉਣ ਦਾ। ਤੇ ਆਜੋ ਹੁਣ ਆਪਾਂ ਇਹਨੂੰ ਲੋਹਾ ਕੱਟਦੇ ਹਾਂ। ਆਹ ਵਾਲੀ ਚੌਰਸ ਪਾਈਪ ਬਈ ਸੀ ਕਲਾਸ ਪਾਈਪ ਹੈ ਤੇ ਇਹਦਾ ਸਾਈਜ਼ ਹੈਗਾ ਇੱਕ ਇੰਚ।
ਜਿਵੇਂ ਤੁਸੀਂ ਹੁਣ ਦੇਖ ਸਕਦੇ ਆਪਾਂ ਇਸ ਪਾਈਪ ਨੂੰ ਕੱਟਿਆ ਤੇ ਇਹਨੂੰ ਆਪਾਂ ਕੱਟਿਆ ਹੈਗਾ ਇਸ ਤਰੀਕੇ ਨਾਲ, ਐਂ ਰੱਖੀ ਹੋਈ ਸੀ ਆਪਣੀ ਇਹ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਥੋੜੀ ਨਾ ਬੁਰ ਛੱਡ ਦਿੰਦੀ ਆ, ਜਿਵੇਂ ਇੱਥੇ ਦੇਖੋ ਆ ਥੋੜੀ ਜਿਹੀ ਬੁਰ ਛੱਡ ਦਿੰਦੀ ਹੈ ਇਹ ਮਸ਼ੀਨ। ਇਹ ਸਾਰੀਆਂ ਮਸ਼ੀਨਾਂ 'ਚ ਹੀ ਹੁੰਦਾ ਬਈ ਯਾਰ। ਆਹ ਦੇਖੋ ਥੋੜੀ ਢਾਕ ਛੱਡਤੀ ਇਹਨੇ। ਤੇ ਜੇ ਮੈਂ ਇਧਰਲੇ ਪਾਸੇ ਤੁਹਾਨੂੰ ਇਸ ਤਰੀਕੇ ਨਾਲ ਗੁਣੀਆਂ ਰੱਖ ਕੇ ਦਿਖਾਵਾਂ, ਤੁਸੀਂ ਦੇਖੋਗੇ ਇਧਰਲੇ ਪਾਸੇ ਥੋੜਾ ਜਿਹਾ ਗੈਪ ਰਹਿ ਗਈ ਆ। ਤੇ ਜੇ ਇਹੀ ਗੁਣੀਆਂ ਤੁਹਾਨੂੰ ਐਂ ਸਿੱਧਾ ਮਿਲਾ ਕੇ ਦਿਖਾਵਾਂ ਇਹ ਇੱਥੇ ਰੱਖ ਕੇ, ਫਿਰ ਤੁਸੀਂ ਦੇਖੋਗੇ ਕਿ ਬਿਲਕੁਲ ਸਹੀ ਆ। ਚਲੋ ਆਪਾਂ ਇਹਨੂੰ ਐਂ ਰੱਖ ਲੈਂਦੇ ਆ। ਆਹ ਦੇਖੋ ਹੁਣ ਬਿਲਕੁਲ ਸਹੀ ਆ, ਬਿਲਕੁਲ ਸਹੀ ਕੱਟਿਆ ਵਾ। ਇੱਥੇ ਥੋੜੀ ਬੋਰ ਆ, ਇਹਨੂੰ ਨਾ ਥੋੜਾ ਜਿਹਾ ਰੇਤ ਕੇ ਸੈੱਟ ਕਰਨਾ ਪੈਂਦਾ। ਤੇ ਹੁਣ ਤੁਸੀਂ ਜੇ ਇੱਧਰੋਂ ਵੀ ਦੇਖੋ ਤਾਂ ਇੱਧਰੋਂ ਵੀ ਬਿਲਕੁਲ ਸਿੱਧਾ ਦੇਖੋ। ਚਲੋ ਹੁਣ ਇਹਦੇ ਨਾਲ ਹੀ ਆਪਾਂ ਆਪਾਂ ਹੁਣ ਇਹਨੂੰ ਦੂਜਾ ਜਿਵੇਂ ਆਂਦੇ ਹੁੰਦੇ ਆ ਉਹ ਪੰਤਾਲੀ ਡਿਗਰੀ, ਯਾਨੀ ਕਿ ਇਸ ਤਰੀਕੇ ਨਾਲ ਪੂਰਾ ਟੇਪਰ ਕੱਟੇ। ਚਲੋ ਹੁਣ ਤੁਹਾਨੂੰ ਉਸ ਤਰੀਕੇ ਨਾਲ ਕੱਟ ਕੇ ਦਿਖਾਉਣਾ। ਚਲੋ ਹੁਣ ਪਹਿਲਾਂ ਆਪਾਂ ਇਹਨੂੰ ਨੱਬੇ ਤੇ ਮੇਲਦੇ ਆਂ। ਚਲੋ ਹੁਣ ਆਪਾਂ ਥੋੜਾ ਜਿਹਾ ਇੰਚੀ ਕੁ ਵਧਾ ਲੈਂਦੇ ਹਾਂ, ਆਪਾਂ ਉਹਨੂੰ ਟੇਪਰ ਰੱਖ ਕੇ ਦੇਖਾਂਗੇ। ਥੋੜਾ ਜਿਹਾ ਹੋਰ ਕਰ ਲੈਂਦੇ, ਦੋ ਕੁ ਇੰਚੀ, ਡੇਢ ਕੁ ਇੰਚੀ ਕਰ ਲੈਂਦੇ ਹਾਂ। ਠੀਕ ਆ, ਹੁਣ ਤੁਸੀਂ ਦੇਖੋ ਬਈ, ਦੇਖੋ ਬਿਲਕੁਲ ਨੱਬੇ ਡਿਗਰੀ ਕੱਟਿਆ ਹੋਇਆ। ਚਲੋ ਇਹਨੂੰ ਟੇਬਲ ਤੇ ਤੁਹਾਨੂੰ ਰੱਖ ਕੇ ਦਿਖਾਉਣਾ। ਤੁਸੀਂ ਦੇਖ ਸਕਦੇ ਹੋ ਵੀ ਪੈਪ ਨੂੰ ਆਪਾਂ ਗੁਣੀਏ ਦੇ ਨਾਲ ਮਿਲਾ ਕੇ ਰੱਖ ਲਿਆ ਤੇ ਇੰਨਾ ਕੁ ਗੈਪ ਪੈ ਗਿਆ ਬਈ ਜਦੋਂ ਮੈਂ ਇਹਨੂੰ ਕੱਟਿਆ। ਉਹ ਤਾਂ ਜਦੋਂ ਆਪਾਂ ਇਹਨੂੰ ਸੈੱਟ ਕਰਾਂਗੇ ਨਾ, ਜਦੋਂ ਆਪਾਂ ਇੱਕ ਵਾਰੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਜਦੋਂ ਇੱਕ ਵਾਰੀ ਲੋਹਾ ਕੱਟ ਕੇ ਦੇਖ ਲਿਆ, ਆਪਾਂ ਨੂੰ ਪਤਾ ਲੱਗ ਜਾਊ ਕਿ ਗੁਣੀਆਂ ਕੱਟਦੀ ਹੈ, ਤੇ ਆਪਾਂ ਇਸ ਨੂੰ ਐਂਗਲ ਨੂੰ ਥੋੜਾ ਗਾਂਹ ਪਿਛਾਂਹ ਕਰਕੇ ਇਹਨੂੰ ਸੈੱਟ ਕਰ ਸਕਦੇ ਹਾਂ। ਤੇ ਜ਼ਿਆਦਾ ਕਮੀ ਹੈ ਨਹੀਂ ਬਈ, ਇੰਨਾ ਕੁ ਤਾਂ ਜਿਹੜੇ ਵੈਲਡਿੰਗ ਵਾਲੇ ਹੁੰਦੇ ਉਹ ਵੀ ਇਦੋਂ ਜ਼ਿਆਦਾ ਜ਼ਿਆਦਾ ਗੈਪ ਤਾਂ ਛੱਡ ਦਿੰਦੇ, ਉਹਨਾਂ ਨੂੰ ਵੈਲਡ ਦੇ ਨਾਲ ਕਲੀਅਰ ਕਰ ਦਿੰਦੇ ਆ। ਤੇ ਇਹ ਤਾਂ ਆਪਾਂ ਜਮਾਂ ਬਰੀਕੀ ਦੇ ਵਿੱਚ ਕੰਮ ਕਰ ਰਹੇ ਹਾਂ, ਕੈਮਰਾ ਜਮਾਂ ਨੇੜੇ ਇਸ ਕਰਕੇ ਤੁਹਾਨੂੰ ਦਿਸ ਰਿਹਾ, ਯਾਨੀ ਕਿ ਇੰਨਾ ਕੋਈ ਇਹਦੇ ਵਿੱਚ ਗੈਪ ਹੈ ਨਹੀਂਗਾ ਬਈ। ਆਹ ਤੁਸੀਂ ਦੇਖ ਸਕਦੇ ਹੋ ਚੌਰਸ ਪਾਈਪ ਆ, ਇਹ ਹੈਗੀ ਆ ਸਵਾ ਦੋ ਇੰਚ ਦੀ। ਦੇਖੋ ਸਵਾ ਦੋ ਇੰਚ ਦੀ ਪਾਈਪ ਆ। ਚਲੋ ਤੁਹਾਨੂੰ ਇਹ ਕੱਟ ਕੇ ਦਿਖਾਉਣਾ।
ਬਈ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਚੌਰਸ ਪੈਪ ਨੂੰ ਕੱਟਿਆ ਤੇ ਇਧਰਲੇ ਪਾਸੇ ਤੁਹਾਨੂੰ ਮੈਂ ਕਿਹਾ ਸੀ ਥੋੜੀ ਬੁਰ ਛੱਡ ਦਿੰਦੇ ਗ੍ਰਾਈਂਡਰ। ਇਧਰਲੇ ਪਾਸੇ ਫੇਰ ਹੁਣ ਆਈ ਹੱਥ ਮੱਚ ਗਿਆ ਆ ਥੋੜੀ ਆ, ਦੇਖੋ ਆ ਇੱਥੇ ਬੁਰ ਬਚ ਗਈ ਆ ਤੇ ਕਿੰਨਾ ਸਮੂਥ ਇਹਨੂੰ ਵੀ ਕੱਟਤਾ ਉਸ ਗ੍ਰਾਈਂਡਰ ਨੇ। ਬਾਈ ਕੁੱਲ ਮਿਲਾ ਕੇ ਜਿਹੜੀ ਆਪਣੀ ਮਸ਼ੀਨ ਆ ਬਹੁਤ ਵਧੀਆ ਬਣੀ ਆ ਬਾਈ। ਮੇਰੇ ਕੰਮ ਜਿਹੜਾ ਮੈਂ ਤੁਹਾਨੂੰ ਦੱਸਿਆ ਕੰਮ ਮੈਂ ਲੈਣਾ, ਇੰਚੀ ਦੋ ਇੰਚੀ ਤੱਕ ਪੈਪ ਕੱਟਣੇ ਆ, ਮੈਨੂੰ ਬਹੁਤ ਵਧੀਆ ਕੰਮ ਦੇਊਗੀ ਇਹ, ਇਸ ਕਰਕੇ ਮੈਂ ਤਿਆਰ ਕੀਤੀ ਹੈ। ਤੇ ਬਾਈ ਕਿਵੇਂ ਲੱਗੀ ਤੁਹਾਨੂੰ ਇਹ ਮਸ਼ੀਨ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਚਲੋ ਆਪਣੀ ਇਹ ਮਸ਼ੀਨ ਤਿਆਰ ਹੋ ਗਈ ਆ, ਹੁਣ ਆਪਾਂ ਨੈਕਸਟ ਕੰਮ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਕੀ ਜੁਗਾੜ ਬਣਾਉਣਾ ਹੈ। ਬਾਕੀ ਬਈ ਗਰਮੀ ਬਹੁਤ ਹੈ, ਇਸ ਕਰਕੇ ਥੋੜਾ ਮੈਂ ਸਲੋ ਚੱਲ ਰਿਹਾ। ਗਰਮੀ ਕਰਕੇ ਨਾ ਕਿਤੇ ਬਾਹਰ ਅੰਦਰ ਖੇਤਾਂ 'ਚ ਵੀਡੀਓ ਬਣਾ ਸਕਦੇ, ਮੁੜਕਾ ਬਹੁਤ ਜ਼ਿਆਦਾ ਆਉਂਦਾ ਜਦੋਂ ਆਪਾਂ ਬਾਹਰ ਖੇਤਾਂ 'ਚ ਨਿਕਲ ਜਾਂਦੇ ਹਾਂ। ਵੈਸੇ ਕੋਈ ਨਹੀਂ, ਆਹ ਦੋ ਮਹੀਨੇ ਹੀ ਆ, ਥੋੜਾ ਜਿਹਾ ਹੌਲੀ ਹੌਲੀ ਕੰਮ ਕਰਦੇ ਆ, ਫਿਰ ਜਦੋਂ ਦਿਨ ਠੰਡੇ ਹੋ ਗਏ ਫਿਰ ਆਪਾਂ ਕੰਮ ਦੀ ਸਪੀਡ ਵਧਾ ਦਿਆਂਗੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੁਣ ਆਪਾਂ ਕੱਲ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ।